ਅਸੀਂ ਅਸੀਂ ਚੋਰੀ ਚੋਰੀ ਅਸੀਂ ਚੋਰੀ ਚੋਰੀ ਵਿਆਹ 'ਚ ਪਹੁੰਚੇ ਆ। ਬੋਲੀਆਂ ਤੁਸੀਂ ਬੜੀਆਂ ਸੁਣੀਆਂ, ਵੱਡੀਆਂ ਵੱਡੀਆਂ ਬੋਲੀਆਂ ਵਾਲਿਆਂ ਨੂੰ ਕਹਿੰਦੇ ਵੀ ਬੋਲੀਆਂ ਆਉਂਦੀਆਂ, ਸੱਭਿਆਚਾਰ ਤੁਹਾਨੂੰ ਅਸਲੀ ਰੰਗ ਦਿਖਾਉਣਾ ਪਿੰਡ ਦਾ। ਮੈਂ ਤਾਂ ਰਹਿ ਨਹੀਂ ਹੋਇਆ ਸੱਚੀ। ਤੁਹਾਨੂੰ ਮੈਂ ਲਾਈਵ ਹੋ ਕੇ ਜ਼ਰਾ ਕਿ ਨਜ਼ਾਰਾ ਦੇਖੋ ਤੇ ਬੋਲੀਆਂ ਸੁਣਿਓ। ਇੱਕ ਮਿੰਟ ਸੁਣਿਓ ਜ਼ਰਾ।
ਨੱਚੀਏ ਆ ਨੀ ਸੁਨੱਖੀਏ, ਆਪਾਂ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਆਪਾਂ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ। ਗੋਰੀ ਗੋਰੀ ਕਾਂਤੜੀ ਦਾ ਲਾਲੀ, ਮਾਪੇ ਨੀ ਧੀਆਂ ਦੇ ਵਾਲੀ, ਮਾਪੇ ਨੀ ਧੀਆਂ ਦੇ ਵਾਲੀ। ਗੋਰੀ ਗੋਰੀ ਕਾਂਤੜੀ ਦਾ ਲੇਵਾ, ਮਾਪੇ ਨੀ ਸੁਰਮ ਦਾ ਮੇਵਾ, ਮਾਪੇ ਨੀ। ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਲਵਾਈਆਂ ਮੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ।
ਖੇਤੀ ਯਾਰ ਬਾਈ ਯਾਰ।
ਫਰਕ ਨਾ ਪਾਵਾਂ ਤੇਰੀ ਫੋਟੋ ਤੇ, ਪੈ ਕੇ ਜਾਨ ਚਲਾਵਾਂ ਤੇਰੀ ਫੋਟੋ ਤੇ।
ਦੇਖੋ ਜੀ ਸਾਡੇ ਪਿੰਡਾਂ ਦਾ ਕਿਆ ਬਾਤ ਹੈ, ਖੂਬਸੂਰਤ ਸੱਭਿਆਚਾਰ। ਹਾਂ, ਇਹ ਜਿਉਂਦਾ ਰਹਿਣਾ ਚਾਹੀਦਾ ਯਾਰ, ਇਹ ਚੀਜ਼ਾਂ ਬਰਕਰਾਰ ਰਹਿਣੀਆਂ ਚਾਹੀਦੀਆਂ। ਔਰ ਇੰਨਾ ਵਧੀਆ ਲੱਗ ਰਿਹਾ ਕਿ ਅੱਜ ਮੈਂ ਇਤਫਾਕਨ ਮੈਂ ਮੈਂ ਇਤਫਾਕਨ ਪਿੰਡ ਆਇਆ ਹੋਇਆ ਸੀ। ਕਿਆ ਬਾਤ, ਕਿਆ ਬਾਤ। ਨਾ ਚੰਗਾ ਲੱਗਿਆ ਜਿਹੜੇ ਤੁਸੀਂ ਸਪੈਸ਼ਲੀ ਆਪਦੇ ਪਿੰਡਾਂ ਤੋਂ ਦੂਰ ਬੈਠੇ ਹੋ ਜਾਂ ਬਾਹਰਲੇ ਮੁਲਕਾਂ ਵਿੱਚ ਬੈਠੇ ਹੋ, ਤੁਸੀਂ ਸ਼ਾਇਦ ਇਹ ਸਾਰਾ ਨਜ਼ਾਰਾ ਮਿਸ ਕਰ ਰਹੇ ਹੋਵੋਗੇ, ਪਰ ਮੈਨੂੰ ਬੜਾ ਵਧੀਆ ਲੱਗਦਾ। ਮੁੰਡੇ ਚੜ੍ਹੇ ਆ ਬਨੇਰਿਆਂ ਤੇ। ਇਹ ਸਾਡਾ ਖੇਮੂ ਆਣਾ ਜੀ ਸਾਰਾ। ਬਿੰਦਰ ਸਿੰਘ ਵੀ ਪਹੁੰਚੇ ਹੋਏ ਨਾਲ ਮੇਰੇ। ਜਸਵੰਤ ਸਿੰਘ, ਤੂੰ ਕਿੱਧਰ ਦੇਖ ਰਿਹਾ? ਖੇਮੂ ਆਣਾ ਵਧੀਆ ਲੱਗਿਆ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲੈ ਜੀ, ਇਹ ਵੀ ਰਹਿ ਗਿਆ ਜੀ ਸੰਧੂ, ਭੁੱਲਰ ਸਾਹਿਬ। ਮੰਦਰ ਕਿੱਧਰ ਗਿਆ?
ਆਇਆ ਨਹੀਂ ਬੱਚੀ ਇਧਰੋਂ ਇਧਰੋਂ।
ਚਲੋ, ਇਹ ਮੁੰਡੇ ਸਾਡੇ ਪਿੰਡ ਦੇ ਬਹੁਤ ਚੰਗੇ ਆ ਜੀ, ਬਹੁਤ ਬਹੁਤ ਪਿਆਰ ਵਾਲੇ ਆ। ਸਾਰੇ ਪਿੰਡ ਹੀ ਬਹੁਤ ਸੋਹਣੇ ਹੁੰਦੇ ਆ। ਅੱਜ ਮੈਂ ਹੱਥ ਨੇ ਦੋ ਢਾਈ ਘੰਟੇ ਮੈਨੂੰ ਪਿੰਡ ਆ ਕੇ ਕੁਦਰਤੀ ਮੈਂ ਉਦੋਂ ਕਾਫੀ ਚਾਨਣ ਸੀ, ਦਿਨ ਖੜਾ ਸੀ ਹੱਥ ਨੇ ਜੇ, ਤੇ ਇੰਨਾ ਵਧੀਆ ਲੱਗਿਆ ਸਾਰੇ ਪਿੰਡ ਦੇ ਵਿੱਚ ਮਿਲੇ ਗਿਲੇ, ਸਭ ਪਾਸੇ ਗੇੜਾ ਦਿੱਤਾ ਤੇ ਕੁਦਰਤੀ ਲੱਕੜੀ ਕੇ ਕੱਲ ਬਠਿੰਡੇ ਆ। ਲਓ ਜੀ ਸਾਡੇ ਸ਼ੌ।